ਤੁਹਾਡੀ ਸਿਸਟਰ ਦੇ ਵੱਲੋਂ ਜਿਹੜਾ ਮੰਤਰੀ ਲਾਲਜੀਤ ਸਿੰਘ ਭੁੱਲਰ 'ਤੇ ਹੈ ਨਾ ਜ਼ਮੀਨ ਹੜੱਪਣ ਦੇ ਦੋਸ਼ ਲਾਏ ਜਾ ਰਹੇ ਨੇ।
ਸਰ ਬਿਲਕੁਲ ਬੇਬੁਨਿਆਦ ਆ, ਗੱਲਾਂ ਕਰੀ ਜਾਂਦੀ, ਪ੍ਰੂਫ ਦੇਵੇ। ਚੀਜ਼ਾਂ ਬਹੁਤ ਲੰਮੀਆਂ ਵਾ, ਇਹ ਤੁਹਾਡੇ ਤੇ ਪੂਰੀਆਂ ਨਹੀਂ ਹੋ ਸਕਦੀਆਂ ਤੇ ਇਹ ਚੀਜ਼ਾਂ ਕੋਰਟ 'ਚ ਰੱਖਾਂਗੇ ਆਪਾਂ। ਕੋਈ ਦਬਾਅ ਨਹੀਂ, ਕੁਛ ਨਹੀਂ। ਸਾਨੂੰ ਲੋੜ ਸੀ, ਅਸੀਂ ਵੇਚੀ ਆ, ਦਬਾਅ ਨੂੰ ਪੰਜਾਹ ਸਾਲ ਦੀ ਬਚਾਈ ਹੋਈ ਸੀ। ਅੱਜ ਆ ਕੋਈ ਟਾਈਮ ਹੈਗਾ ਦੱਸੋ ਕੋਈ ਬੰਦਾ ਧੱਕੇ ਨਾ ਕਰਾ ਜੂਗਾ?
ਨਹੀਂ ਸਰ, ਕਈ ਵਾਰ ਘਰੇਲੂ ਝਗੜੇ ਕਰਕੇ ਹੁੰਦਾ ਵੀ ਹਾਂ ਉਹ ਲੈ ਲੈਣ।
ਸਰ ਇਹਨਾਂ ਨੇ ਸਾਡਾ ਲਹੂ ਪੀ ਲਿਆ, ਸਾਡਾ ਇਹਨਾਂ ਨੇ ਜੀਣਾ ਹੀ ਹਰਾਮ ਕਰਤਾ। ਕੀ ਕਰਦੇ? ਉਹ ਸਾਡੀ ਦੋ ਤਿੰਨ ਕਿੱਲਿਆਂ ਨਾਲ ਸਰ ਜਾਣਾ ਸੀ। ਕਹਿੰਦੀ ਨਹੀਂ ਤੂੰ ਟੈਨਸ਼ਨ ਕਿਉਂ ਲੈਣਾ। ਉਹ ਜਿਹੜੀ ਮੈਂ ਦੋ ਪੌਣੇ ਦੋ ਕਿੱਲੇ ਨੂੰ ਜ਼ਮੀਨ ਵੇਚੀ ਸੀ, ਦੇਖੋ ਤੁਸੀਂ, ਮੈਂ ਉਹਦੀ ਰਜਿਸਟਰੀ ਕਰਾ ਕੇ ਆਇਆ, ਮੇਰੀ ਵਾਈਫ ਤੇ ਮੇਰੇ ਬੱਚੇ ਨਾਲ ਸੀ, ਪੱਟੀ ਕਚਹਿਰੀ ਜਾ ਕੇ ਰਜਿਸਟਰੀ ਕਰਾ ਕੇ ਆਇਆ, ਪੈਸੇ ਬਾਅਦ ਚ ਲਏ ਇੱਥੋਂ।
ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਮੰਤਰੀ ਲਾਲਜੀਤ ਸਿੰਘ ਭੁੱਲਰ 'ਤੇ ਜਿਹੜਾ ਜ਼ਮੀਨ ਹੜੱਪਣ ਦੇ ਮਹਿਲਾ ਦੇ ਵੱਲੋਂ ਦੋਸ਼ ਲਾਏ ਗਏ ਸੀ, ਉਹਨਾਂ ਦਾ ਪਰਿਵਾਰ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਇਸ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ ਕੀ ਹੈ?
ਹਰਵਿੰਦਰ ਸਿੰਘ।
ਸਰ, ਜਿਹੜਾ ਤੁਹਾਡੀ ਸਿਸਟਰ ਦੇ ਵੱਲੋਂ ਜਿਹੜਾ ਮੰਤਰੀ ਲਾਲਜੀਤ ਸਿੰਘ ਭੁੱਲਰ 'ਤੇ ਹੈ ਨਾ ਜ਼ਮੀਨ ਹੜੱਪਣ ਦੇ ਦੋਸ਼ ਲਾਏ ਜਾ ਰਹੇ ਨੇ, ਉਹ ਤੁਹਾਨੂੰ ਕੀ ਲੱਗਦਾ ਬੇਬੁਨਿਆਦੇ ਨੇ ਜੀ ਉਹ?
ਸਰ ਬਿਲਕੁਲ ਬੇਬੁਨਿਆਦ ਆ, ਗੱਲਾਂ ਕਰੀ ਜਾਂਦੀ, ਪ੍ਰੂਫ ਦੇਵੇ। ਮੰਨ ਲਓ ਕੋਈ ਫਰਦ ਕੁਛ ਸਭ ਕੁਛ ਉਹਦੇ ਬੈਗ 'ਚ ਹੁੰਦਾ।
ਜੀ ਸਰ।
ਜਿਹੜੀ ਮੈਂ ਆਪਣੀ ਜ਼ਮੀਨ ਆ, ਮੈਂ ਕਾਫੀ ਲੋਕਾਂ ਨੂੰ ਹੁਣ ਕਹਿ ਚੁੱਕਾ ਚੈਨਲਾਂ ਨੂੰ, ਸ਼ਾਇਦ ਤੁਸੀਂ ਸੁਣਿਆ ਹੋਣਾ ਕਿ ਚਾਰ ਕਿੱਲੇ ਮੈਂ ਪਹਿਲਾਂ ਵੇਚੀ ਆ ਸਾਲ ਡੇਢ ਸਾਲ ਪਹਿਲਾਂ, ਬੱਚਿਆਂ ਦੀਆਂ ਫੀਸਾਂ ਦਾ ਉਹ ਇਹ ਚੀਜ਼ਾਂ ਬਹੁਤ ਲੰਮੀਆਂ ਵਾ, ਇਹ ਤੁਹਾਡੇ ਤੇ ਪੂਰੀਆਂ ਨਹੀਂ ਹੋ ਸਕਦੀਆਂ ਤੇ ਇਹ ਚੀਜ਼ਾਂ ਕੋਰਟ 'ਚ ਰੱਖਾਂਗੇ ਆਪਾਂ।
ਜੀ ਸਰ।
ਤੇ ਚਾਰ ਕਿੱਲੇ ਵੇਚੀ ਸਾਲ ਡੇਢ ਸਾਲ, ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਅਸੀਂ ਚਾਰ ਮਹੀਨੇ ਕਹਿੰਦੇ ਚੀਜ਼ਾਂ ਸਾਡੀਆਂ ਸਾਲ ਪਹਿਲਾਂ ਦੀ ਨਿਕਲੀਆਂ ਹੁੰਦੀਆਂ। ਤੇ ਦਿੱਤੀ ਤੇ ਉਦੋਂ ਬਾਅਦ ਆ ਬਾਕੀ ਦੋ ਤਿੰਨ ਕਿੱਲੇ ਸਾਢੇ ਤਿੰਨ ਕਿੱਲੇ ਮੈਂ ਹੁਣ ਦਿੱਤੀ ਆ। ਤੇ ਸ ਕੋਈ ਦਬਾਅ ਨਹੀਂ, ਕੁਛ ਨਹੀਂ। ਸਾਨੂੰ ਲੋੜ ਸੀ, ਅਸੀਂ ਵੇਚੀ ਆ, ਦਬਾਅ ਨੂੰ ਪੰਜਾਹ ਸਾਲ ਦੀ ਬਚਾਈ ਹੋਈ ਸੀ।
ਮਤਲਬ ਤੁਸੀਂ ਆਪਣੇ ਪੂਰੇ ਹੋਸ਼ ਹਵਾਸ 'ਚ ਆਪਣੀ ਮਰਜ਼ੀ ਦੇ ਨਾਲ ਜਿਹੜੀ ਮੰਤਰੀ ਸਾਹਿਬ ਨੂੰ ਜ਼ਮੀਨ ਵੇਚੀ ਹੈ?
ਸਰ ਜਾਇਦਾਦਾਂ ਆਪਦੇ ਹੋਸ਼ ਹਵਾਸ ਨਾਲ ਹੀ ਵੇਚੀਆਂ ਜਾਂਦੀਆਂ। ਅੱਜ ਆ ਕੋਈ ਟਾਈਮ ਹੈਗਾ ਦੱਸੋ ਕੋਈ ਬੰਦਾ ਧੱਕੇ ਨਾ ਕਰਾ ਜੂਗਾ?
ਨਹੀਂ ਸਰ, ਕਈ ਵਾਰ ਘਰੇਲੂ ਝਗੜੇ ਕਰਕੇ ਹੁੰਦਾ ਵੀ ਹਾਂ ਉਹ ਲੈ ਲੈਣ।
ਸਰ ਇਹਨਾਂ ਨੇ ਸਾਡਾ ਲਹੂ ਪੀ ਲਿਆ, ਸਾਡਾ ਇਹਨਾਂ ਨੇ ਜੀਣਾ ਹੀ ਹਰਾਮ ਕਰਤਾ। ਕੀ ਕਰਦੇ? ਉਹ ਸਾਡੀ ਦੋ ਤਿੰਨ ਕਿੱਲਿਆਂ ਨਾਲ ਸਰ ਜਾਣਾ ਸੀ।
ਜੀ ਸਰ।
ਪੌਣੇ ਦੋ ਕਿੱਲੇ ਨੂੰ ਦਿੱਤੀ ਸੀ, ਦੋ ਕਿੱਲਿਆਂ ਦੇ ਪੈਸੇ ਹੋਰ ਦਿੰਦੀ, ਮੇਰਾ ਸਰ ਜਾਣਾ ਸੀ। ਉਦੋਂ ਇਹਨੇ ਕਿਹਾ ਕੋਈ ਗੱਲ ਨਹੀਂ, ਪੌਣੇ ਦੋ ਕਿੱਲੇ ਇਹਨੂੰ ਲਈ ਇਹਨੇ ਕਰਮ ਵਾਲੀ ਨੇ ਸਾਲ ਦੋ ਸਾਲ ਪਹਿਲਾਂ, ਤੇ ਬਾਕੀ ਮੈਂ ਬਾਅਦ ਚ ਲੈ ਲੂੰ। ਮੈਂ ਕਿਹਾ ਤੂੰ ਤੂੰ ਲੜ ਪੈਣਾ ਤੇ ਤੂੰ ਮੈਨੂੰ ਹੁਣੇ ਦੇ ਦੇ ਮੇਰੇ ਪੈਸੇ ਜਿੰਨੇ ਕੁ ਬੱਚੇ ਮੈਨੂੰ ਚਾਹੀਦੇ ਆ। ਕਹਿੰਦੀ ਨਹੀਂ ਤੂੰ ਟੈਨਸ਼ਨ ਕਿਉਂ ਲੈਣਾ। ਉਹ ਜਿਹੜੀ ਮੈਂ ਦੋ ਪੌਣੇ ਦੋ ਕਿੱਲੇ ਨੂੰ ਜ਼ਮੀਨ ਵੇਚੀ ਸੀ, ਦੇਖੋ ਤੁਸੀਂ, ਮੈਂ ਉਹਦੀ ਰਜਿਸਟਰੀ ਕਰਾ ਕੇ ਆਇਆ, ਮੇਰੀ ਵਾਈਫ ਤੇ ਮੇਰੇ ਬੱਚੇ ਨਾਲ ਸੀ, ਪੱਟੀ ਕਚਹਿਰੀ ਜਾ ਕੇ ਰਜਿਸਟਰੀ ਕਰਾ ਕੇ ਆਇਆ, ਪੈਸੇ ਬਾਅਦ ਚ ਲਏ ਇੱਥੋਂ, ਖਾਲੀ ਰਜਿਸਟਰੀ ਕਰਾ ਕੇ ਆਇਆ ਤੇ ਮੈਂ ਤੇ ਬਾਅਦ ਚ ਪੈਸੇ ਲਏ ਆ ਕਿ ਇੰਨਾ ਵਿਸ਼ਵਾਸ ਸੀ ਇੱਥੇ ਸਾਨੂੰ। ਤੇ ਬਾਕੀ
ਸਰ, ਜਿੱਦਾਂ ਦੱਸਿਆ ਜਾ ਰਿਹਾ ਸਰ ਵੀ ਉਹਨਾਂ ਮੰਤਰੀ ਸਾਹਿਬ ਤੋਂ ਪਹਿਲਾਂ ਹੋਰ ਵੀ ਮਤਲਬ ਇੱਦਾਂ ਕੋਈ ਸਵਾਲ ਪਹਿਲਾਂ ਹੋਇਆ, ਇੱਦਾਂ ਮਾਮਲਾ ਆਇਆ ਕਦੇ ਸਾਹਮਣੇ ਸਰ?
ਸ਼ਿਕਾਇਤਾਂ ਸਰ ਕੀ ਦੱਸੀਏ, ਬਹੁਤ ਇੱਕ ਤੇ ਥੋੜ੍ਹੀ ਆ, ਆਹ ਦੋ ਤਿੰਨ ਦੇ ਤੇ ਪ੍ਰੂਫ ਲਈ ਬੈਠੇ ਆ ਤੇ ਛੇ ਸੱਤ ਦੇ ਮੈਂ ਆਨਲਾਈਨ ਰਿਕਾਰਡ 'ਚ ਦੱਸ ਸਕਦਾ ਕਿ ਮਤਲਬ ਇਹਦਾ ਕੰਮ ਆ ਕਿਸੇ ਨਾ ਕਿਸੇ ਨਾਲ ਲੱਗੇ ਰਹਿਣਾ। ਇਹਦਾ ਸੱਤ ਫੇਜ਼ 'ਚ ਉੱਧਰੋਂ ਸਾਡਾ ਮੂੰਹ ਕਾਲਾ ਕਰਾਇਆ ਇਹਨੇ, ਸੱਤ ਫੇਜ਼ ਜਿਹੜੀ ਇਹਦੀ ਆ ਉੱਥੇ, ਉਹ ਵੀ ਸਾਡੇ ਮੁਹੱਲੇ ਦੇ ਨਾਲ ਦੇ ਘਰ ਹੀ ਆ।
ਤੇ ਉਹ ਕਢਾਇਆ ਤੇ ਉਹਦੇ ਵਿੱਚ ਨਿਕਲਿਆ ਜੋ ਇਹਨੇ, ਠੀਕ ਆ ਚਲੋ। ਫਿਰ ਇਹਨੇ ਉੱਥੇ ਇੱਕ ਮੁਲਾਜ਼ਮ ਵਿਚਾਰੇ ਕਮੇਟੀ ਘਰ, ਡੈਡੀ ਨੇ ਜ਼ਮੀਨ ਮੇਰੇ ਨੇ ਵੇਚੀ ਆ, ਜਗ੍ਹਾ ਵੇਚੀ ਆ ਨੱਬੇ ਨੁੱਬੇ ਬਾਨਵੇਂ ਤਰਾਨਵੇਂ 'ਚ, ਤੇ ਦੋ ਕੁ ਲੱਖ ਦੇ ਦੋ ਪਲਾਟ ਸੀ ਲੱਖ ਲੱਖ ਰੁਪਈਏ ਦੇ।
ਠੀਕ ਹੈ। ਠੀਕ ਹੈ ਸਰ।
ਤੇ ਹੁਣ ਉੱਠ ਕੇ ਕਹਿੰਦੀ ਉਹ ਰਜਿਸਟਰੀਆਂ ਨਕਲੀ ਆ, ਉਹ ਮੇਰੇ ਪਿਓ ਦੇ ਸਾਈਨ ਨਹੀਂ। ਦੱਸੋ, ਉਹ ਮੁਲਾਜ਼ਮਾਂ ਨੂੰ ਤਰੀਕਾਂ ਪਾਉਣ ਡਈ ਤੇ ਉਹ ਵਿਚਾਰੇ ਸਾਡੇ ਫਿਰ ਵੀ ਪਿਓ ਦੀ ਸਾਡੀ ਸ਼ਰਮ ਨੂੰ ਵਿਚਾਰੇ ਉਹ ਕਹਿੰਦੇ ਯਾਰ ਸਾਡੇ ਨਾਲ ਸੁਣ ਹੋਣਾ ਕੁਝ ਨਹੀਂ ਉਹ 'ਚ। ਪਰ ਉਹ ਕਹਿੰਦੇ ਹੁਣ ਜਦੋਂ ਇਹ ਨਿਬੜ ਗਿਆ, ਉਹ ਕਹਿੰਦੇ ਅਸੀਂ ਡੈਫੀਨੇਸ਼ਨ ਦਾ, ਮੈਂ ਕਿਹਾ ਪਾ ਲਓ ਭਈਆ, ਸਾਨੂੰ ਕੋਈ ਨਹੀਂ, ਉਹ ਡੈਫੀਨੇਸ਼ਨ ਦਾ ਕੇਸ ਪਾਉਣਗੇ।
ਜੀ ਸਰ। ਸਰ, ਇਹ ਇੱਕ ਤਰ੍ਹਾਂ ਦਾ ਸੁਭਾਅ ਬਣ ਗਿਆ ਉਹਨਾਂ ਦਾ ਜਾਂ ਉਹਨਾਂ ਦੇ ਵਿੱਚ ਇਹ ਲਾਲਚ ਹੈ ਕੋਈ?
ਸਰ ਮੇਰੇ ਮਾਮੇ ਆ, ਮੇਰੇ ਖਾਸ ਮੇਨ ਤੇ ਆਪਣੇ ਮਾਮੇ ਹੁੰਦੇ ਆ, ਭੂਆ ਫੁੱਫੜ ਵਿਚਾਰੇ ਨਹੀਂ ਆਉਂਦੇ ਆਪਣੇ ਰੌਲਿਆਂ 'ਚ, ਅਗਲਿਆਂ ਨੂੰ ਇੱਕੋ ਜਿਹਾ ਹੁੰਦਾ।
ਜੀ ਸਰ। ਜੀ।
ਨਾਨਕੇ ਹੁੰਦੇ ਆ, ਨਾਨਕੇ ਉਹਦੇ ਨਾਲ ਹੀ ਹੁੰਦੇ ਆ ਜਿਹਦੇ ਨਾਲ ਮਾਂ ਹੋਵੇ ਤੇ ਜਾਂ ਹੁੰਦੇ ਜਿਹੜਾ ਸੱਚਾ ਹੋਵੇ।
ਜੀ ਸਰ। ਜੀ। ਜੀ ਸਰ।
ਨਾਨਕੇ ਆ, ਮੇਰੀਆਂ ਮਾਸੀਆਂ ਨੇ ਦੋ। ਫਿਰ ਇਹਨ ਮੈਂ ਬੜਿਆਂ ਨੂੰ ਕਹਿ ਚੁੱਕਾ, ਜੇ ਕੋਈ ਮੇਰੀ ਗੱਲ ਦਾ ਅਸਰ ਹੋ ਜੇ ਕਿਤੇ ਕਿਤੇ ਯਾਰ ਇੱਕ ਇਹ ਕੁੜੀ ਦੇ ਸਹੁਰੇ ਆ, ਜਿਉਂਦੇ ਜਾਗਦੇ ਆ, ਉੱਥੇ ਵੈਨਕੂਵਰ ਬੈਠੇ ਆ, ਉਹਨਾਂ ਤੋਂ ਹੀ ਘੁਵਾ ਦੇ ਫੋਨ 'ਤੇ ਕਿ ਇਹ ਸੱਚੀ ਆ ਨੂੰਹ ਸਾਡੀ, ਦਿਓਰ ਆ, ਇਹਦੇ ਮਾਮੇ ਸਹੁਰੇ ਆ ਫਤਿਹ ਫਤਿਹ ਫਤਿਹਾਬਾਦ ਹਰਿਆਣੇ 'ਚ, ਬਹੁਤ ਸਾਰੇ ਚੰਗੇ ਤਗੜੇ ਘਰ, ਮਾੜੇ ਨਹੀਂ।
ਜੀ। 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 ਠੀਕ ਹੈ ਸਰ। ਜੀ।
ਅਸੀਂ ਉਹਨਾਂ ਅੱਗੇ ਕੁਛ ਨਹੀਂ, ਅਸੀਂ ਤਾਂ ਟਾਈਮ ਪਾਸ ਵਾਲੇ ਬੰਦੇ ਆ।
ਜੀ ਸਰ।
ਤੇ ਕਿਸੇ ਤੋਂ ਘੁਵਾ ਦੇਣ ਪੱਟੀ, ਜਿਹੜੇ ਮਹੱਲੇ 'ਚ ਜੰਮੇ ਪਲੇ ਆ, ਜਾ ਕੇ ਉੱਥੇ ਪਤਾ ਕਰ ਲਓ ਕੀ ਲੋਕਾਂ ਨਾਲ ਉੱਥੇ ਸਾਰੇ ਮਹੱਲੇ ਨਾਲ ਵਿਗੜੀ ਹੋਈ ਆ।
ਜੀ ਸਰ। ਜੀ।
ਇੱਕ ਉੱਥੇ ਸਾਬਕਾ ਫੌਜੀ ਆ ਜਿਹਨੇ ਚੌਥੀ ਥਾਂ 'ਤੇ ਘਰ ਲਿਆ, ਉਹਨੂੰ ਮਾੜਾ ਚੰਗਾ।
ਜੀ।
ਇੱਕ ਗਰੀਬਣੀ ਰਹਿੰਦੀ ਸੀ ਵਿਚਾਰੀ, ਮੇਰੇ ਪਿਓ ਦੇ ਟਾਈਮ ਦੀ ਬੈਠੀ ਸੀ, ਮੀਟਰ ਉਹਦੇ ਨਾਂ 'ਤੇ, ਸਾਰਾ ਕੁਛ ਉਹਦੇ ਨਾਂ 'ਤੇ, ਕਬਜ਼ੇ ਵਾਲੀ ਥਾਂ ਸੀ ਵਕਫ ਬੋਰਡ ਦੀ, ਉਹਨੂੰ ਕੱਢਿਆ, ਜਾਤੀਵਾਦ ਦੀਆਂ ਗਾਲਾਂ ਕੱਢੀਆਂ, ਥਾਣੇ ਜਾਵੇ।
ਜੀ। ਜੀ। ਠੀਕ ਹੈ।
ਇਹ ਸਾਲ ਡੇਢ ਸਾਲ ਦੀ ਗੱਲ ਹੋ ਗਈ ਹੈ। ਮੈਂ ਰੋਕੀ, ਚਲੇ ਜਾਂਦੀ ਚੰਗਾ ਸੀ, ਨਾਲੇ ਬੈਠੀ ਰਹਿੰਦੀ।
ਜੀ ਸਰ।
ਤੇ ਇਹ ਕਹਿ ਦਿੰਦੀ ਆ, ਇਹਨੂੰ ਸਮਝਾਇਆ ਕਿ ਤੂੰ ਗਾਲਾਂ ਕੱਢੀਆਂ ਮੇਰੇ ਦੋਸਤ ਨੇ, ਤੂੰ ਉਹਨੂੰ ਜਾਤੀਵਾਦ ਦੀਆਂ ਗਾਲਾਂ ਕੱਢੀਆਂ, ਮਜ਼੍ਹਬੀ ਸਿੰਘ ਸੀ।
ਹੂੰ ਹੂੰ। ਜੀ ਸਰ।
ਅੱਗੋਂ ਇਹਨੂੰ ਮੂਰਖ ਨੂੰ ਇਹ ਨਹੀਂ ਪਤਾ ਕਿ ਇਹਦੀ ਸਜ਼ਾ ਕੀ ਹੁੰਦੀ ਹੈ। ਅੱਗੋਂ ਕਹਿੰਦੀ ਮੈਂ ਐਨ ਆਰ I ਹਾਂ, ਫਿਰ ਕੀ ਹੋਣਾ। ਹੁਣ ਪਤਾ ਲੱਗ ਗਿਆ ਇਹਨੂੰ।
ਜੀ, ਇੱਕ ਤਰ੍ਹਾਂ ਦਾ ਉਹਨਾਂ ਨੂੰ ਪੈਸੇ ਦਾ ਹੰਕਾਰ ਹੋ ਗਿਆ।
ਬੇ ਹੰਕਾਰ ਵੀ ਆ ਤੇ ਮੈਂ ਤੇ ਨਾ ਮੂਰਖ ਵੀ ਆ, ਦੋਵੇਂ ਚੀਜ਼ਾਂ ਹੀ ਹੋ ਗਈਆਂ।
ਜੀ। ਜੀ ਸਰ।
ਕਿਤੇ ਤੂੰ ਆਪਦੇ ਬੱਚੇ ਛੱਡ ਕੇ ਤੂੰ ਇੱਥੇ ਕੀ ਕਰਨ ਡਈ ਹੈ?
ਜੀ ਸਰ।
ਕੋਈ ਬੱਚੇ ਜੋਬ ਕਰਨ ਦੇ ਆ ਨਾ, ਕਿਹੜਾ ਮਾਂ ਪਿਓ ਆ? ਮੈਂ ਇੱਕ ਦਿਨ ਮੈਂ ਕਿਹਾ, ਪਿੱਛੇ ਜਿਹੇ ਇੱਕੋ ਵਾਰੀ ਗੱਲ ਹੋਈ ਸਾਲ ਡੇਢ ਪਹਿਲਾਂ, ਆਹ ਅੱਠ ਨੌ ਦਿਨ ਹੋ ਗਏ, ਸਾਲ ਡੇਢ ਬਾਅਦ, ਮੈਂ ਕਿਹਾ ਕਮਲਿਆਂ ਵਾਂਗੂ ਜੋ ਹੈਗਾ ਆਪਦਾ ਕਰਕੇ ਆਪਦੇ ਬੱਚਿਆਂ ਵਿਆਹ। ਅੱਗੋਂ ਮੈਨੂੰ ਕਹਿੰਦੀ ਤੂੰ ਬੱਚੇ ਆਪਦੇ ਕਿੱਥੇ ਸੁੱਟੇ, ਕਿ ਤੂੰ ਬੱਚਿਆਂ ਨੂੰ ਕੋਈ ਪੜ੍ਹਾ ਰਿਹਾ।
ਜੀ। ਠੀਕ ਹੈ ਸਰ।
ਤੇ ਨਹੀਂ, ਉਹਨੂੰ ਨਹੀਂ ਕੋਈ ਸਮਝਾ ਸਕਦਾ। ਉਹ ਹੁਣ ਉਹਨੂੰ ਇੰਨਾ ਇਹ ਗਰੰਟੀ, ਉਹਨੂੰ ਹਿੰਦੁਸਤਾਨ ਦਾ ਕਾਨੂੰਨ ਦਾ ਪਤਾ ਲੱਗ ਜਾਊਗਾ।
ਜੀ ਸਰ।
ਉਹਨੂੰ ਹੁੰਦਾ ਕਿ ਮੈਂ ਐਨ ਆਰ I ਹਾਂ, ਜਿਹੜੀ ਗੱਲ ਕਹਿਤੀ ਹੁਣੇ ਹੋ ਗਈ।
ਹੂੰ।
ਉਹਨੂੰ ਐ ਹਾਂ ਪਤ ਗਰੰਟੀ ਅੱਧਾ ਕੁ ਤੇ ਉਹਨੂੰ ਪਤਾ ਲੱਗ ਗਿਆ। ਬਾਕੀ ਕੋਈ ਗੱਲ ਨਹੀਂ, ਮੈਂ ਤਿਆਰ ਹਾਂ ਜਿੱਥੇ ਸੱਦਣਗੇ।
ਜੀ ਸਰ।
ਇੱਥੇ ਮੰਤਰੀ ਦਾ ਨਾਂ ਲੈਤਾ, ਸਾਢੇ ਤਿੰਨ ਕਿੱਲੇ ਜ਼ਮੀਨ ਸਾਡੀ ਪਿੰਡ ਆ, ਉੱਥੇ ਵੀ ਇਹਨਾਂ ਕਰਮਾਂ ਵਾਲੀਆਂ ਦੇ ਨਾਮ ਆ, ਉੱਥੇ ਵੀ ਰਾਹ ਕੋਈ ਨਹੀਂ ਹੈਗਾ।
ਜੀ ਸਰ। ਠੀਕ ਹੈ ਸਰ।
ਅੱਛਾ, ਉੱਥੇ ਕਿਹੜੇ ਮੰਤਰੀ ਦਾ ਨਾਂ ਲਊਗੀ?
ਸਹੀ ਗੱਲ ਹੈ।
ਉੱਥੇ ਵੀ ਤਾਂ ਲਵੇ ਨਾ, ਉੱਥੇ ਵੀ ਤਾਂ ਪੈਲੀ ਆ।
ਜੀ। ਜੀ ਸਰ।
ਬਸ ਆ ਸੌਫਟ ਆ, ਗੱਲ ਮੁੱਕੀ।
ਠੀਕ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ।
ਮਾਤਾ ਜੀ, ਆਪਣਾ ਕੀ ਨਾਮ ਆ?
ਅਮਰਜੀਤ ਕੌਰ।
ਮਾਤਾ ਜੀ, ਜਿਹੜਾ ਮੈਂ ਸੁਣਿਆ ਵੀ ਮਤਲਬ ਤੁਹਾਨੇ ਆਪਣੀਆਂ ਬੱਚਿਆਂ ਨੂੰ ਜਿਹੜਾ ਬੇਦਖਲ ਕਰ ਦਿੱਤਾ, ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਬੇਦਖਲ ਕੀਤਾ ਤੁਸੀਂ?
ਤੇ ਆਹ ਸਾਲ ਹੋ ਗਿਆ ਨਾ ਕੀਤੇ ਨੂੰ, ਹਾਂ, ਸਾਲ ਹੋ ਗਿਆ।
ਵਜ੍ਹਾ ਕੀ ਸੀ ਮੈਮ ਉਹਨਾਂ ਨੂੰ ਬੇਦਖਲ ਕਰਨ ਦੀ?
ਹੋਇਆ ਕਿ ਉਹਨੇ ਸਾਨੂੰ ਤੰਗ ਤੰਗ ਕੀਤਾ, ਉੱਥੋਂ ਕੀਤਾ, ਬੇਦਖਲ ਕੀਤਾ।
ਤੇ ਉਹਨਾਂ ਵੱਲੋਂ ਜਿਹੜੇ ਤੁਹਾਡੀ ਸਿਹਤ ਨੂੰ ਲੈ ਕੇ ਵੀ ਜਿਹੜੇ ਸਵਾਲ ਚੁੱਕੇ ਗਏ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਮੈਂ ਮੈਂ ਨਾ ਕੁਛ ਨਹੀਂ ਕਹਿ ਸਕਦੀ, ਉਹ ਮੰਨਦੀਆਂ ਹੀ ਨਹੀਂ ਕੋਈ ਗੱਲ।
ਠੀਕ ਹੈ।
ਕੋਈ ਕੋਈ ਕਰੀਏ ਤੇ ਉਹ ਮੰਨਦੀਆਂ ਨਹੀਂ ਗੀਆਂ, ਜਾਂਦੀਆਂ ਨਹੀਂ।
ਨਹੀਂ, ਇਹ ਕਹਿ ਰਹੇ ਨਾ ਮਤਲਬ ਠੀਕ ਨਹੀਂ, ਦਿਮਾਗ ਨਹੀਂ ਠੀਕ ਆ ਕਹਿ ਰਹੇ।
ਜਾਂਦੀਆਂ ਉਹਨਾਂ ਦਾ ਦਿਮਾਗ ਤੇ ਉਹਨਾਂ ਆ ਮੇਰਾ ਮੇਰਾ ਦਿਮਾਗ ਨਹੀਂ, ਮੇਰਾ ਮੈਂ ਤਾਂ ਬਿਲਕੁਲ ਸਹੀ ਹਾਂ, ਠੀਕ ਹਾਂ, ਬਸ ਕੋਈ ਨਹੀਂ ਬਿਮਾਰ।
ਨਹੀਂ, ਉਹ ਤੇਰਾ ਮੰਮੀ ਕਹਿ ਰਹੇ ਆ।
ਮੈਂ ਮੈਂ ਤਾਂ ਸਾਰਾ ਕੰਮ ਕਰਦੀ ਰਸੋਈ ਦਾ, ਸਾਰਾ ਕੁਝ ਜਾਣਦੀ ਹਾਂ ਘਰ ਦੇ ਵਿੱਚ ਹਾਂ।
ਸੋ ਮਹਿਲਾ ਦੇ ਪਰਿਵਾਰ ਦੇ ਨਾਲ, ਉਹਦੇ ਭਰਾ ਤੇ ਉਹਦਾ ਉਹਨਾਂ ਦੀ ਮਾਤਾ ਦੇ ਨਾਲ ਜਿਹੜੀ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਕਿ ਜਿਹੜੇ ਮੰਤਰੀ ਅ, ਭੁੱਲਰ ਸਾਹਿਬ 'ਤੇ ਜਿਹੜੇ ਦੋਸ਼ ਲੱਗ ਰਹੇ ਨੇ ਜ਼ਮੀਨ ਹੜੱਪਣ ਦੇ, ਉਹਨਾਂ ਉਹ ਬਿਲਕੁਲ ਬੇਬੁਨਿਆਦ ਨੇ ਤੇ ਉਹਨਾਂ ਦੇ ਵੱਲੋਂ ਇਹ ਆਏ ਵਾਰ ਜਿਹੜਾ ਹੈ ਹੈਰਾਨ ਕੀਤਾ ਜਾਂਦਾ ਹੈ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਰਮਨਜੋਤ ਤੇ ਕੈਮਰਾਮੈਨ ਅਸ਼ਵਨੀ, ਧੰਨਵਾਦ।